ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਸ਼ਹਿਰ ਦੇ ਉਹਨਾਂ ਲੋਕਾਂ ਦੀਆਂ ਨਜ਼ਰਾਂ ਉਸ ਚੋਣ ਤੇ ਲੱਗੀਆਂ ਹੋਈਆਂ ਨੇ ਜਿਹੜੀ ਤੀਹ ਮਾਰਚ ਨੂੰ ਹੋਣ ਜਾ ਰਹੀ ਹੈ। ਜਿਹੜੀ ਤੀਹ ਮਾਰਚ ਨੂੰ ਚੋਣ ਹੋ ਜਾ ਹੋਣ ਜਾ ਰਹੀ ਹੈ, ਉਸ ਨੂੰ ਲੈ ਕੇ ਸ਼ਹਿਰ ਦੇ ਵਿੱਚ ਕਈ ਤਰ੍ਹਾਂ ਦੀਆਂ ਚਰਚਾਵਾਂ ਦਾ ਦੌਰ ਵੀ ਜਾਰੀ ਹੈ। ਜਿਹੜੇ ਇਸ ਚੋਣ ਨੂੰ ਲੈ ਕੇ ਸਰਕਾਰ ਦੇ ਤਰਫੋਂ ਆਸ਼ੀਰਵਾਦ ਪ੍ਰਾਪਤ ਕਰਨ ਵਾਲੇ ਸੰਭਾਵਿਤ ਉਮੀਦਵਾਰਾਂ ਦੇ ਨਾਂ ਉੱਭਰ ਕੇ ਸਾਹਮਣੇ ਆ ਰਹੇ ਨੇ, ਉਹਨਾਂ ਦੇ ਨਾਲ ਨਾਲ ਇਹ ਗੱਲ ਵੀ ਚਰਚਾ ਦਾ ਵਿਸ਼ੇ ਬਣੀ ਹੋਈ ਹੈ ਕਿ ਆਖਿਰ ਉਹ ਜਿਹੜੇ ਮੈਂਬਰ ਨੇ, ਜਿਹੜੇ ਕਈ ਸਾਲਾਂ ਤੋਂ ਇੱਥੇ ਪਦ ਅਧਿਕਾਰੀ ਬਣਦੇ ਆ ਰਹੇ ਨੇ, ਜਾਂ ਜਿਹੜੇ ਉਹ ਸੀਨੀਅਰ ਮੈਂਬਰ ਜਿਹੜੇ ਪਦ ਅਧਿਕਾਰੀ ਬਣਨ ਦੀ ਸੰਭਾਵਨਾ ਜਤਾ ਰਹੇ ਸਨ, ਉਹਨਾਂ ਨੂੰ ਵੀ ਲੱਗਦਾ ਸੀ ਕਿ ਸਰਕਾਰ ਦਾ ਆਸ਼ੀਰਵਾਦ ਉਹਨਾਂ ਨੂੰ ਮਿਲੇਗਾ ਤੇ ਉਹ ਕੁਰਸੀ ਸੰਭਾਲਣਗੇ। ਸਭ ਤੋਂ ਵੱਡਾ ਸਵਾਲ ਇਹ ਵੀ ਖੜਾ ਹੋ ਰਿਹਾ ਹੈ ਕਿ ਆਖਿਰ ਉਹਨਾਂ ਦਾ ਕੀ ਬਣੇਗਾ, ਕਿਉਂਕਿ ਜੇ ਸੰਭਾਵਿਤ ਪ੍ਰਤਿਆਸ਼ੀਆਂ ਦੀ ਗੱਲ ਕੀਤੀ ਜਾਵੇ ਤਾਂ ਕਿਹਾ ਜਾ ਸਕਦਾ ਹੈ ਕਿ ਲਗਭਗ ਸਾਰੇ ਦੇ ਸਾਰੇ ਨਿਊ ਕਮਰ ਹੋਣਗੇ, ਸਾਰੇ ਦੇ ਸਾਰੇ ਨਵੇਂ ਹੋਣਗੇ, ਪੁਰਾਣਾ ਇਹਨਾਂ ਦੇ ਵਿੱਚੋਂ ਸ਼ਾਇਦ ਹੀ ਕੋਈ ਦਿਖਾਈ ਦੇਵੇ। ਪਰ ਕਹਿੰਦੇ ਚੋਣ ਕੋਈ ਵੀ ਹੋਵੇ, ਜਦ ਤੱਕ ਚੋਣ ਦਾ ਰਿਜ਼ਲਟ ਨਾ ਆਵੇ, ਜਦ ਤੱਕ ਚੋਣ ਬਾਰੇ ਕਲੀਅਰ ਨਾ ਹੋ ਜਾਵੇ, ਉਸ ਟਾਈਮ ਤੱਕ ਕੁਝ ਵੀ ਨਹੀਂ ਕਿਹਾ ਜਾ ਸਕਦਾ, ਕਿਉਂਕਿ ਅਕਸਰ ਕਿਹਾ ਜਾਂਦਾ ਕਿ ਰਾਜਨੀਤੀ ਔਰ ਕ੍ਰਿਕਟ ਦੇ ਵਿੱਚ ਕਦੇ ਵੀ ਕੁਝ ਵੀ ਫੇਰ ਬਦਲ ਹੋ ਸਕਦਾ ਹੈ। ਦੋਸਤੋ, ਜਾਣਕਾਰ ਸੂਤਰ ਦੱਸਦੇ ਨੇ ਕਿ ਜਦੋਂ ਦੀ ਇਹ ਚੋਣ ਪ੍ਰਕਿਰਿਆ ਦੇ ਪ੍ਰੋਸੈਸ ਸ਼ੁਰੂ ਹੋਣ ਦੀ ਗੱਲ ਚੱਲੀ ਤਾਂ ਇਹ ਚਰਚਾ ਵੀ ਹੋਣ ਲੱਗੀ ਸੀ ਕਿ ਸ਼ਾਇਦ ਇਸ ਵਾਰੀ ਜਿਹੜਾ ਪਟੇਲ ਮੈਮੋਰੀਅਲ ਮੈਨੇਜਮੈਂਟ ਸੁਸਾਇਟੀ ਦੇ ਪ੍ਰਧਾਨ ਦਾ ਆਸ਼ੀਰਵਾਦ ਰਜੇਸ਼ ਆਨੰਦ ਪਿੰਕੀ ਨੂੰ ਮਿਲ ਜਾਵੇ, ਕਿਉਂਕਿ ਉਹ ਪਿਛਲੇ ਕਈ ਸਾਲਾਂ ਦਾ ਜਾਂ ਰਿਕਾਰਡ ਦੇਖੀਏ ਜਾਂ ਪਿਛਲੇ ਕਈ ਟਰਮ ਦਾ ਰਿਕਾਰਡ ਦੇਖੀਏ ਤਾਂ ਉਹ ਵਾਈਸ ਪ੍ਰਧਾਨ ਦੀ ਸੇਵਾ ਨਿਭਾ ਰਹੇ ਨੇ। ਇਸ ਦੇ ਇਲਾਵਾ ਸੂਤਰ ਇਹ ਵੀ ਗੱਲ ਦੱਸਦੇ ਨੇ ਕਿ ਜਨਰਲ ਸੈਕਟਰੀ ਦੀ ਪੋਸਟ ਦੇ ਲਈ ਧਰਮਵੀਰ ਕਾਲੜਾ ਵੀ ਇੰਟਰਸਟਡ ਸਨ, ਉਹਨਾਂ ਨੂੰ ਵੀ ਲੱਗਦਾ ਸੀ ਕਿ ਆਸ਼ੀਰਵਾਦ ਮਿਲੇਗਾ, ਪਰ ਫਿਲਹਾਲ ਜੋ ਸੰਭਾਵਿਤ ਉਮੀਦਵਾਰ ਦੇ ਨਾਮ ਸਾਹਮਣੇ ਆ ਰਹੇ ਨੇ, ਉਹਨਾਂ ਨੂੰ ਦੇਖ ਕੇ ਲੱਗਦਾ ਕਿ ਧਰਮਵੀਰ ਕਾਲੜਾ ਨੂੰ ਵੀ ਜਿਹੜਾ ਬਾਏ ਬਾਏ ਟਾਟਾ ਕਰ ਦਿੱਤਾ ਗਿਆ ਹੈ। ਹੁਣ ਦੇਖਦੇ ਹਾਂ ਕਿ ਜਿਹੜੇ ਪਦ ਲੈਣ ਦੇ ਇੱਛੁਕ ਸਨ, ਜਿਹੜੇ ਪਦ ਲੈ ਕੇ ਸੇਵਾ ਕਰਨ ਦੇ ਇੱਛੁਕ ਸਨ, ਹੁਣ ਜੋ ਨਾਮ ਉੱਭਰ ਕੇ ਸਾਹਮਣੇ ਆ ਰਹੇ ਹਨ, ਉਹਨਾਂ ਤੋਂ ਬਾਅਦ ਉਹ ਕਰਨ ਕੀ ਰਣਨੀਤੀ ਬਣਾਉਣਗੇ, ਕਿ ਉਹ ਚੋਣ ਦੇ ਵਿੱਚ ਡਟਣਗੇ ਜਾਂ ਜੋ ਸੱਤਾ ਪੱਖ ਕਹੇਗਾ ਉਹਨੂੰ ਸਵੀਕਾਰ ਕਰਕੇ ਚੁੱਪ ਕਰਕੇ ਬੈਠ ਜਾਣਗੇ।
ਦੋਸਤੋ, ਜਿਹੜੇ ਸੰਭਾਵਿਤ ਉਮੀਦਵਾਰਾਂ ਦਾ ਨਾਮ ਨਿਕਲ ਕੇ ਸਾਹਮਣੇ ਆ ਰਿਹਾ ਹੈ, ਉਹਨਾਂ ਦੇ ਵਿੱਚੋਂ ਪ੍ਰਧਾਨ ਪਦ ਰਿੰਕੂ ਕੁਕਰੇਜਾ, ਜਨਰਲ ਸੈਕਟਰੀ ਅਮਨ ਜੋਤ, ਉਪ ਪ੍ਰਧਾਨ ਮੋਨੂ ਈਗਲ ਮੋਟਰ ਵਾਲੇ, ਸੈਕਟਰੀ ਰਿਤੇਸ਼ ਬੰ- ਬੰਸਲ ਅਤੇ ਫਾਈਨੈਂਸ ਸੈਕਟਰੀ ਸ਼ੰਟੀ ਬਿਆਰੀ ਸਵੀਟਸ ਵਾਲਿਆਂ ਦਾ ਨਾਮ ਲਿਆ ਜਾ ਰਿਹਾ ਹੈ। ਫਿਲਹਾਲ ਫਿਲਹਾਲ ਇਹ ਸੰਭਾਵਿਤ ਦੱਸੇ ਜਾ ਰਹੇ ਨੇ, ਕਦੋਂ ਵੀ ਫੇਰ ਬਦਲ ਹੋ ਜਾਵੇ, ਇਸ ਬਾਰੇ ਤਾਂ ਆਉਣ ਵਾਲਾ ਸਮਾਂ ਦੱਸੇਗਾ। ਜੇ ਇਸ ਸੰਭਾਵਿਤ ਉਮੀਦਵਾਰਾਂ ਦੇ ਚਰਚਾ ਦੇ ਵਿੱਚ ਜਿਹੜਾ ਨਾਮ ਉੱਭਰ ਕੇ ਸਾਹਮਣੇ ਆ ਰਿਹਾ ਹੈ, ਰਕੇਸ਼ ਕੁਮਾਰ ਰਿੰਕੂ ਕੁਕਰੇਜਾ, ਇਹ ਗੱਲ ਹਰ ਵਿਅਕਤੀ ਜਾਣਦਾ ਹੈ ਕਿ ਆੜ੍ਹਤੀ ਐਸੋਸੀਏਸ਼ਨ ਦੀ ਚੋਣ ਹੋਈ ਸੀ। ਆੜ੍ਹਤੀ ਐਸੋਸੀਏਸ਼ਨ ਚੋਣ ਦੇ ਵਿੱਚ ਰਿੰਕੂ ਕੁਕਰੇਜਾ ਨੇ ਵੀ ਲੜਾਈ ਲੜੀ ਸੀ, ਉਹਨਾਂ ਨੇ ਵੀ ਕੰਟੈਸਟ ਕੀਤਾ ਸੀ ਤੇ ਜਦੋਂ ਕੰਟੈਸਟ ਕਰ ਰਹੇ ਸਨ ਤਾਂ ਉਹਨਾਂ ਵੱਲੋਂ ਵੀ ਕਿਤੇ ਤੁਰ ਦਾਅਵਾ ਕੀਤਾ ਜਾਂਦਾ ਸੀ ਕਿ ਉਹਨਾਂ ਨੂੰ ਸਰਕਾਰ ਦਾ ਆਸ਼ੀਰਵਾਦ ਪ੍ਰਾਪਤ ਹੈ, ਇਸ ਲਈ ਚੋਣ ਮੈਦਾਨ ਵਿੱਚ ਉਤਰਿਆ। ਪਰ ਉਸ ਚੋਣ ਰਿਜ਼ਲਟ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਇਆ, ਇਹ ਹਰ ਵਿਅਕਤੀ ਜਾਣਦਾ ਹੈ ਕਿ ਉਸ ਚੋਣ ਦੇ ਵਿੱਚ ਰਕੇਸ਼ ਰਿੰਕੂ ਉਰਫ ਕੁਕਰੇਜਾ ਦੀ ਹਾਰ ਹੋਈ ਸੀ ਹਾਰ ਹੋਈ ਸੀ ਤੇ ਦਵਿੰਦਰ ਵੈਦਵਾਨ ਜਿਹੜੇ ਉਹ ਪ੍ਰਧਾਨ ਚੁਣੇ ਗਏ ਸਨ। ਹੁਣ ਦੋਸਤੋ, ਵਾਰੀ ਆ ਗਈ ਪਟੇਲ ਮੈਮੋਰੀਅਲ ਮੈਨੇਜਮੈਂਟ ਸੁਸਾਇਟੀ ਦੀ ਚੋਣਾਂ ਦੀ। ਰਿੰਕੂ ਕੁਕਰੇਜਾ ਵੀ ਉੱਥੇ ਮੈਂਬਰ ਹਨ। ਉਹਨਾਂ ਦਾ ਇਹ ਵੀ ਨਾਮ ਜਿਹੜਾ ਕਹਿ ਸਕਦੇ ਹਾਂ ਕਿ ਇੱਕ ਮਜ਼ਬੂਤ ਉਮੀਦਵਾਰ ਦੇ ਤੌਰ ਤੇ ਲਿਆ ਜਾਣ ਲੱਗਿਆ। ਜਾਣਕਾਰ ਸੂਤਰ ਇਹ ਵੀ ਦੱਸਦੇ ਹਨ ਕਿ ਇਹ ਜਿਹੜਾ ਰਿੰਕੂ ਕੁਕਰੇਜਾ ਨੂੰ ਜਿਹੜਾ ਉਮੀਦ ਸੰਭਾਵਿਤ ਉਮੀਦਵਾਰ ਦੱਸਿਆ ਜਾ ਰਿਹਾ ਹੈ, ਇਹਦੇ ਪਿੱਛੇ ਵੀ ਇੱਕ ਰਣਨੀਤੀ ਹੋ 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 ਸਕਦੀ ਹੈ, ਕਿਉਂਕਿ ਜਿਹੜਾ ਰਿੰਕੂ ਕੁਕਰੇਜਾ ਹੈ, ਉਹ ਵੀ ਆਮ ਆਦਮੀ ਪਾਰਟੀ ਸਮਰਥਕ ਹੈ, ਉਹ ਵੀ ਸਰਕਾਰ ਸਮਰਥਕ ਹੈ, ਕਿ ਹੋ ਸਕਦਾ ਹੈ ਕਿ ਚੋਣ ਰਣਨੀਤੀਕਾਰਾਂ ਨੂੰ ਇਹ ਲੱਗਿਆ ਹੋਵੇ ਕਿ ਰਿੰਕੂ ਕੁਕਰੇਜਾ ਨੂੰ ਆੜ੍ਹਤੀ ਐਸੋਸੀਏਸ਼ਨ ਚੋਣ ਦੇ ਵਿੱਚ ਹਾਰ ਹੋਈ ਹੈ, ਇਸ ਲਈ ਉਹ ਇਹ ਚਾਹੁੰਦੇ ਹੋਣ ਕਿ ਰਿੰਕੂ ਕੁਕਰੇਜਾ ਨੂੰ ਜ- ਜਿਹੜੀ ਨਾਰਾਜ਼ਗੀ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਸੱਤਾ ਪੱਖ ਦੇ ਲਈ ਭਾਰੀ ਪੈ ਸਕਦੀ ਹੈ, ਤੇ ਇਸ ਲਈ ਹੋ ਸਕਦਾ ਹੋਵੇ ਕਿ ਉਸ ਰਣਨੀਤੀ ਦੇ ਤਹਿਤ ਰਿੰਕੂ ਕੁਕਰੇਜਾ ਅਤੇ ਉਹਦੇ ਸਮਰਥਕਾਂ ਨੂੰ ਆਪਣੇ ਨਾਲ ਲਾ ਕੇ ਰੱਖਣ ਦੇ ਲਈ ਕਾਲਜ ਦੀ ਪ੍ਰਧਾਨਗੀ ਦਾ ਉਮੀਦਵਾਰ ਬਣਾਉਣ ਦੀ ਜਿਹੜੀ ਰਣਨੀਤੀ ਬਣਾਈ ਹੋਵੇ। ਦੋਸਤੋ, ਰਣ- ਰਣਨੀਤੀ ਕੋਈ ਹੋਵੇ, ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜਿਹੜੇ ਸੰਭਾਵਿਤ ਉਮੀਦਵਾਰ ਨੇ, ਕਿ ਇਹੀ ਐਂਡ ਤੱਕ ਸਰਕਾਰ ਦੇ ਪੱਖੋਂ ਰਹਿਣਗੇ ਜਾਂ ਸਰਕਾਰ ਦੇ ਅਸ਼ੀਰਵਾਦ ਨਾਲ ਇਹ ਚੋਣ ਮੈਦਾਨ ਉਤਰਨਗੇ, ਕਿ ਇਹਨਾਂ ਦੀ ਜਿਹੜੀ ਚੋਣ ਹੈ ਉਹ ਬਿਨਾਂ ਮੁਕਾਬਲਾ ਹੋ ਸਕ ਬਿਨਾਂ ਮੁਕਾਬਲਾ ਹੋਵੇਗੀ, ਸਰਬਸੰਮਤੀ ਨਾਲ ਹੋਵੇਗੀ, ਜਾਂ ਸਾਹਮਣੇ ਦੂਜਾ ਗਰੁੱਪ ਆ ਕੇ ਚੋਣ ਮੈਦਾਨ ਵਿੱਚ ਉਤਰੇਗਾ। ਜੇ ਚੋਣ ਮੈਦਾਨ ਵਿੱਚ ਉਤਰਦਾ ਹੈ ਦੂਜਾ ਗਰੁੱਪ, ਤਾਂ ਇਹ ਕਹਿ ਸਕਦੇ ਹਾਂ ਕਿ ਮੁਕਾਬਲਾ ਬੜਾ ਦਿਲਚਸਪ ਹੋ ਸਕਦਾ ਹੈ। ਹੁਣ ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਪਟੇਲ ਮੈਮੋਰੀਅਲ ਮੈਨੇਜਮੈਂਟ ਸੁਸਾਇਟੀ ਦੀ ਚੋਣ ਨੂੰ ਲੈ ਕੇ ਤੀਹ ਮਾਰਚ ਨੂੰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ।